ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਅ, firozpur ਤੋਂ ਸਾਂਝੀਆਂ ਕਰ ਰਹੇ ਹਾਂ ਕਿ ਇਸ ਟਾਈਮ firozpur ਵਿੱਚ ਅ, ਬਰਸਾਤ ਜਿਹੜੀ ਆ ਉਹ ਹੋ ਰਹੀ ਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਅ, ਗਰਮੀ ਨਾਲ ਲੋਕਾਂ ਦਾ ਕਾਫੀ ਮੰਦਾ ਹਾਲ ਸੀਗਾ। ਤਾਂ ਹੁਣ ਕੁਝ ਲੋਕਾਂ ਨੂੰ ਗਰਮੀ ਤੋਂ ਰਾਹਤ ਜਿਹੜੀ ਉਹ ਮਿਲਦੀ ਦਿਖਾਈ ਦਿੱਤੀ ਆ। ਤਾਂ ਕਾਲੇ ਸ਼ਾਹ ਬੱਦਲ ਜਿਹੜੇ ਆ ਉਹ ਆਸਮਾਨ ਵਿੱਚ ਛਾਏ ਹੋਏ ਆ। ਤਾਂ ਲਾਈਵ ਤਸਵੀਰਾਂ ਜਿਹੜੀਆਂ ਅੱਜ ਦੀਆਂ ਉਹ ਤੁਹਾਡੇ ਨਾਲ ਅ, ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਜਿਹੜੀ ਉਹ ਕਿੰਨੀ ਹੋ ਰਹੀ ਆ, ਗਲੀਆਂ ਵਿੱਚ ਪਾਣੀ ਜਿਹੜਾ ਉਹ ਭਰ ਚੁੱਕਿਆ। ਤਾਂ ਗਰਮੀ ਤੋਂ ਲੋਕਾਂ ਨੂੰ ਇੱਕ ਵੱਡੀ ਰਾਹਤ ਜਿਹੜੀ ਆ ਉਹ ਮਿਲੀ ਆ। ਤਾਂ ਅਗਰ firozpur ਦੇ ਆਸ-ਪਾਸ ਪਿੰਡਾਂ ਦੀ ਗੱਲ ਕਰੀਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ firozpur ਦੇ ਨਾਲ ਨਾਲ ਅ, ਆਸ-ਪਾਸ ਦੇ ਏਰੀਏ ਵਿੱਚ ਜਾਂ ਪਿੰਡਾਂ ਵਿੱਚ ਬਰਸਾਤ ਜਿਹੜੀ ਆ ਉਹ ਪੈ ਰਹੀ ਆ ਜਾਂ ਨਹੀਂ ਪੈ ਰਹੀ। ਪਰ firozpur ਦੀਆਂ ਜਿਹੜੀਆਂ ਤਸਵੀਰਾਂ ਉਹ ਇਹੀ ਕਹਿ ਰਹੀਆਂ ਕਿ ਬਰਸਾਤ ਜਿਹੜੀ ਉਹ firozpur ਵਿੱਚ ਹੋ ਰਹੀ ਆ। ਅਗਰ firozpur ਦੇ ਆਸ-ਪਾਸ ਪਿੰਡਾਂ ਵਿੱਚ ਬਰਸਾਤ ਹੋ ਰਹੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਪਰ ਇਸ ਟਾਈਮ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ firozpur ਤੋਂ ਸਾਂਝੀਆਂ ਕਰ ਰਹੇ ਹਾਂ ਕਿ firozpur ਵਿੱਚ ਬਰਸਾਤ ਜਿਹੜੀ ਆ ਇਸ ਟਾਈਮ ਹੋ ਰਹੀ ਆ। ਗਲੀਆਂ ਵਿੱਚ ਪਾਣੀ ਜਿਹੜਾ ਉਹ ਭਰਿਆ ਹੋਇਆ ਤੇ ਆਸਮਾਨ ਵਿੱਚ ਅ, ਬੱਦਲ ਜਿਹੜੇ ਛਾਏ ਹੋਏ ਆ ਤੇ ਠੰਡੀ ਠੰਡੀ ਹਵਾ ਜਿਹੜੀ ਆ ਉਹ ਚੱਲ ਰਹੀ ਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅ, firozpur ਤੋਂ ਸਾਂਝੀਆਂ ਕਰ ਰਹੇ ਹਾਂ ਕਿ firozpur ਵਿੱਚ ਇਸ ਟਾਈਮ ਬਰਸਾਤ ਜਿਹੜੀ ਫੁੱਲ ਹੋ ਰਹੀ ਆ, ਪੂਰੀ ਬਰਸਾਤ ਹੋ ਰਹੀ ਹੈ। ਤਾਂ ਗਲੀਆਂ ਵਿੱਚ ਪਾਣੀ ਖੜਿਆ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਰਹੱਦੀ ਜ਼ਿਲ੍ਹਾ firozpur ਦੀਆਂ ਤਸਵੀਰਾਂ, ਜਿੱਥੇ ਅੱਜ ਸਵੇਰ ਤੋਂ ਮਿਲੀ ਗਰਮੀ ਤੋਂ ਰਾਹਤ
ਮਿਲੀ, ਹੁਣ ਤਾਂ ਮਿਲੀ ਆ, firozpur ਸੌਖਾ ਆਇਆ।
ਹੈ। ਤਾਂ ਬਾਈ ਕਹਿੰਦਾ ਵੀ ਗਰਮੀ ਤੋਂ ਰਾਹਤ ਵੀ ਕਾਫੀ ਮਿਲੀ ਆ firozpur ਵਿੱਚ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੀ ਗਰਮੀ ਜਿਹੜੀ ਉਹ ਪੈ ਰਹੀ ਸੀ ਤੇ ਹੁਣ ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਸੁੱਖ ਦਾ ਸਾਹ ਜਿਹੜਾ ਉਹ ਜ਼ਰੂਰ ਆਇਆ। ਤਾਂ ਪਰਨਾਲੇ ਚੱਲਦੇ ਤੁਸੀਂ ਦੇਖ ਸਕਦੇ ਹੋ, ਪਰਨਾਲਿਆਂ ਤੋਂ ਅ, ਅੰਦਾਜ਼ਾ ਜਿਹੜਾ ਲਗਾ ਸਕਦੇ ਹੋ ਕਿ ਕਿੰਨੀ ਬਰਸਾਤ ਜਿਹੜੀ ਉਹ ਹੋ ਰਹੀ ਆ। ਅੱਜ ਸਵੇਰ ਤੋਂ ਹੀ ਤਾਂ ਬਰਸਾਤ ਜਿਹੜੀ ਉਹ ਹੋ ਰਹੀ ਆ। ਤਾਂ ਤੁਹਾਡੇ ਏਰੀਏ ਦਾ ਕੀ ਹਾਲ ਆ, ਕੀ ਹਾਲਾਤ ਆ ਤੁਹਾਡੇ ਏਰੀਏ ਦੇ? ਅ, ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਵਿੱਚ ਬਰਸਾਤ ਹੋਈ ਆ ਜਾਂ ਨਹੀਂ।
ਪਰ ਇਹ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ Ferozpur ਤੋਂ ਸਾਂਝੀਆਂ ਕਰ ਰਹੇ ਹਾਂ ਕਿ Ferozpur ਵਿੱਚ ਬਰਸਾਤ ਜ਼ਰੂਰ ਹੋ ਰਹੀ ਆ। ਆਸ-ਪਾਸ ਦਾ ਕੁਝ ਕਹਿ ਨਹੀਂ ਸਕਦੇ, ਆਸ-ਪਾਸ ਦਾ ਤੁਸੀਂ ਦੱਸ ਸਕਦੇ ਹੋ ਕਿ ਆਸ-ਪਾਸ ਤੁਹਾਡੇ ਏਰੀਏ ਵਿੱਚ ਬਰਸਾਤ ਹੋ ਰਹੀ ਆ ਜਾਂ ਨਹੀਂ ਹੋ ਰਹੀ। ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡੇ ਏਰੀਏ ਦਾ ਕੀ ਹੈ ਹਾਲ ਆ। ਪਰ Ferozpur ਵਿੱਚ ਅੱਜ ਸਵੇਰ ਤੋਂ ਬਰਸਾਤ ਹੋ ਰਹੀ ਆ, ਮੌਸਮ ਬਹੁਤ ਵਧੀਆ, ਠੰਡੀ ਠੰਡੀ ਹਵਾ ਜਿਹੜੀ ਆ ਉਹ ਚੱਲ ਰਹੀ ਆ। ਤਾਂ ਕਾਲੇ ਕਾਲੇ ਬੱਦਲ ਜਿਹੜੇ ਆਸਮਾਨ ਵਿੱਚ ਛਾਏ ਹੋਏ ਆ। ਤਾਂ ਵੱਡੀ ਰਾਹਤ ਜਿਹੜੀ ਆ ਉਹ ਗਰਮੀ ਤੋਂ ਲੋਕਾਂ ਨੂੰ ਮਿਲੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਅੱਤ ਦੀ ਗਰਮੀ ਜਿਹੜੀ ਉਹ ਪੈ ਰਹੀ ਸੀ, ਜਿਸ ਨਾਲ ਲੋਕਾਂ ਦਾ ਘਰੋਂ ਨਿਕਲਣਾ ਜਿਹੜਾ ਉਹ ਮੁਸ਼ਕਲ ਹੋਇਆ ਪਿਆ ਸੀਗਾ। ਲੋਕ ਘਰਾਂ 'ਚ ਹੀ ਜਿਹੜੇ ਉਹ ਤੜੇ ਹੋਏ ਸੀ, ਕਿਉਂਕਿ ਤਾਪਮਾਨ ਹੀ ਇੰਨਾ ਵੱਧ ਜਾਂਦਾ ਸੀ ਕਿ ਲੋਕ ਬਾਹਰ ਜਿਹੜਾ ਨਿਕਲ ਨਹੀਂ ਸਕਦੇ ਸੀਗੇ। ਤਾਂ ਹੁਣ ਜਾ ਕੇ ਕਿਤੇ ਲੋਕਾਂ ਨੂੰ ਸੁੱਖ ਦਾ ਸਾਹ ਜ਼ਰੂਰ ਆਵੇਗਾ, ਕਿਉਂਕਿ ਮੌਸਮ ਜਿਹੜਾ ਉਹ ਠੰਡਾ ਹੋ ਗਿਆ, ਹਵਾ ਜਿਹੜੀ ਆ ਚੱਲ ਰਹੀ ਆ, ਬਰਸਾਤ ਪੈ ਰਹੀ ਆ। ਤਾਂ ਇਹ Ferozpur ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕੀਤੀਆਂ। ਤਾਂ ਆਪਣੇ ਏਰੀਏ ਦਾ ਹਾਲ ਜਿਹੜਾ ਜ਼ਰੂਰ ਦੱਸੋ ਕਮੈਂਟ ਕਰਕੇ ਕਿ ਤੁਹਾਡੇ ਏਰੀਏ ਵਿੱਚ ਬਰਸਾਤ ਹੈ ਅੱਜ ਇਸ ਟਾਈਮ ਪੈ ਰਹੀ ਆ ਜਾਂ ਨਹੀਂ ਪੈ ਰਹੀ। ਪਰ Ferozpur ਵਿੱਚ ਪੂਰੀ ਬਰਸਾਤ ਜਿਹੜੀ ਆ ਉਹ ਹੋ ਰਹੀ ਆ। ਤਾਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ।